ਪਿਛਲੇ 7 ਦਿਨ ਤੋਂ ਬਾਰ ਕੌਂਸਲ ਜਿਹੜੀ ਖਰੜ ਹੈ, ਉਹਦੇ ਵੱਲੋਂ ਇਹ ਧਰਨਾ ਲਗਾਇਆ ਗਿਆ ਸੀ, ਜਿਹਦੇ 'ਚ ਕਿ ਅਲੱਗ-ਅਲੱਗ ਕਿਸਾਨ ਯੂਨੀਅਨ ਵੀ ਸ਼ਾਮਲ ਹੋਈਆਂ, ਰਾਜਨੀਤਿਕ ਪਾਰਟੀਆਂ ਵੀ ਸ਼ਾਮਲ ਹੋਈਆਂ, ਲੋਕ ਹਿੱਤ ਮਿਸ਼ਨ ਵੀ ਸ਼ਾਮਲ ਹੋਇਆ ਤੇ ਅਲੱਗ-ਅਲੱਗ ਪਿੰਡਾਂ ਦੇ ਲੋਕ ਸ਼ਾਮਲ ਹੋਏ, ਕਿਉਂਕਿ ਇਹ ਰੋਪੜ ਨੂੰ ਇੱਕ ਅਨੰਦਪੁਰ ਸਾਹਿਬ ਨੂੰ ਨਵਾਂ ਜ਼ਿਲ੍ਹਾ ਬਣਾਉਣ ਦੀ ਇਹਨਾਂ ਦੀ ਜਿਹੜੀ ਸਕੀਮ ਸੀ ਔਰ ਕੁਝ ਪਿੰਡ ਜਿਹੜੇ ਸਾਡੇ ਕੰਨਗੋਈ ਘੜੂਆਂ ਤੇ ਕੰਨਗੋਈ ਖਿਜਰਾਬਾਦ ਦੇ ਤੋੜ ਕੇ ਰੋਪੜ ਨਾਲ ਲਾ ਰਹੇ ਸੀ, ਜੋ ਕਿ ਲੋਕਾਂ ਨੂੰ ਬਿਲਕੁਲ ਵੀ ਮਨਜ਼ੂਰ ਨਹੀਂ। ਸੋ ਇਸ ਕਰਕੇ ਲੋਕਾਂ ਨੇ ਉਸ ਦੇ ਰੋਸ ਵਿੱਚ ਪਿਛਲੇ 7 ਦਿਨ ਤੋਂ ਜਿਹੜਾ ਇੱਥੇ ਬੈਠੇ ਨੇ ਧਰਨੇ ਤੇ, ਕਿਉਂਕਿ ਹੁਣ ਜਿਵੇਂ ਆ ਭਜੌਲੀ ਆ ਜਾਂ ਘੜੂਆਂ ਹੈ, ਉਹ ਕਿੱਥੇ ਇੱਥੇ ਖਰੜ ਨਾਲ ਪੈਂਦਾ, ਉਹਨਾਂ ਦਾ 5 ਮਿੰਟ ਦਾ ਰਸਤਾ ਹੈ, ਕਿੱਥੇ ਉਹ ਜਾ ਕੇ ਰੋਪੜ ਦੇ ਵਿੱਚ ਜਾ ਕੇ ਆਪਣਾ ਉਹ ਕਰਨਗੇ। ਸੋ ਇਸ ਕਰਕੇ ਉਹ ਲੋਕਾਂ ਦਾ ਰੋਸ ਹੈ। ਉਹਦੇ 'ਚ ਅਸੀਂ ਵੀ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਅਸੀਂ ਸਮਰਥਨ ਦਿੱਤਾ ਹੈ ਤੇ ਅਸੀਂ ਕਿਹਾ ਵੀ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਖੜਾਂਗੇ ਜਿਸ ਤਰ੍ਹਾਂ ਦੀ ਵੀ ਲੋੜ ਹੋਈ, ਪਰ ਅਸੀਂ ਇਹ ਪਿੰਡ ਬਿਲਕੁਲ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡਾ ਇੱਕ ਵੀ ਪਿੰਡ ਜਿਹੜਾ ਤੋੜ ਕੇ ਉਹ ਤੁਸੀਂ ਰੋਪੜ ਜ਼ਿਲ੍ਹੇ ਨਾਲ ਲਾਓ।
ਪਰ ਗਿੱਲ ਸਾਹਿਬ, ਇਹ ਕਹਿ ਰਹੇ ਕਿ ਇਹ ਕਿਆਸ ਅਰਾਈਆਂ ਨੇ ਸਿਰਫ, ਵੀ ਜਿਹੜੀ ਕੋਈ ਨੋਟੀਫਿਕੇਸ਼ਨ ਨਹੀਂ ਹੋਇਆ ਜਾਂ ਕੁਛ ਨਹੀਂ ਹੋਇਆ, ਵੀ ਅੱਜ ਸੈਸ਼ਨ ਜਿਹੜਾ 1 ਵਜੇ ਤੋਂ ਲੈ ਕੇ 4 ਵਜੇ ਤੱਕ ਰੱਖਿਆ ਗਿਆ ਇਹਨਾਂ ਵੱਲੋਂ ਅਨੰਦਪੁਰ ਸਾਹਿਬ ਵਿਖੇ, ਵੀ ਕਿਆ ਤੁਸੀਂ ਅਨੰਦਪੁਰ ਸਾਹਿਬ ਦੇ ਜ਼ਿਲ੍ਹੇ ਦੇ ਵਿਰੋਧ ਕਰਦੇ ਹੋ ਕਿ ਆਪਣੇ ਮੋਹਾਲੀ ਪਿੰਡਾਂ ਦੇ ਉਹਦੇ?
ਦੇਖੋ, ਅਸੀਂ ਅਨੰਦਪੁਰ ਸਾਹਿਬ ਜ਼ਿਲ੍ਹੇ ਦਾ ਬਿਲਕੁਲ ਵਿਰੋਧ ਨਹੀਂ ਕਰਦੇ। ਸਾਡੇ ਵੱਲੋਂ ਹੋਰ 10 ਜ਼ਿਲ੍ਹੇ ਪੰਜਾਬ 'ਚ ਬਣਾਉਣ, ਪਰ ਸਾਡਾ ਵਿਰੋਧ ਸਿਰਫ ਇਹ ਹੈ ਵੀ ਜਿਹੜੇ ਸਾਡੇ ਕੰਨਗੋਈਆਂ ਦੇ ਪਿੰਡ ਹੈ, ਉਹ ਤੋੜ ਕੇ ਰੋਪੜ ਨਾਲ ਨਾ ਲਾਏ ਜਾਣ। ਤੇ ਜਿਵੇਂ ਤੁਸੀਂ ਕਿਹਾ ਵੀ ਦੇਖੋ, ਜੇ ਕਿਤੇ ਅੱਗ ਹੁੰਦੀ ਧੂੰਆਂ ਤਾਂ ਹੀ ਨਿਕਲਦਾ ਹੈ। ਜੇ ਕੋਈ ਇਨਫੋਰਮੇਸ਼ਨ ਕੋਈ ਅੰਦਰੋਂ ਪਤਾ ਚੱਲੀ ਜਾਂਦਾ ਭਰੋਸੇਯੋਗ ਸੂਤਰਾਂ ਤੋਂ ਵੀ ਸਰਕਾਰ ਦਾ ਕੀ ਮਨਸਾ ਹੈ। ਸੋ ਇਸ ਕਰਕੇ ਹੀ ਇਹ ਜਿਹੜਾ ਧਰਨਾ ਉਰੇ ਲਗਾਇਆ ਗਿਆ। ਪਰ ਮੈਨੂੰ ਹੁਣ ਥੋੜ੍ਹਾ ਭਰੋਸੇਯੋਗ ਸੂਤਰਾਂ ਤੋਂ ਪਤਾ ਚੱਲਿਆ ਵੀ ਸ਼ਾਇਦ ਵੀ ਇਹਨਾਂ ਧਰਨੇ ਦੀ ਵਜ੍ਹਾ ਤੇ, ਲੋਕਾਂ ਦੇ ਵਿਰੋਧ ਕਾਰਨ, ਕਿਉਂਕਿ ਇਲੈਕਸ਼ਨ ਵੀ ਆ ਦਸੰਬਰ ਦੇ ਫਸਟ ਵੀਕ ਆਪਣੇ ਇਹਦੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਆ ਗਈ, ਜਿਹਦੇ 'ਚ ਕਿ ਸਰਕਾਰ ਨੂੰ ਬਹੁਤ ਵਿਰੋਧ ਦਾ ਸਾਹਮਣਾ ਕਰਨਾ ਪਊਗਾ। ਇਸ ਕਰਕੇ ਮੈਨੂੰ ਪਤਾ ਚੱਲਿਆ ਵੀ ਸ਼ਾਇਦ ਇਹਨਾਂ ਨੇ ਉਹ ਜਿਹੜਾ ਫੈਸਲਾ ਉਹ ਨਵਾਂ ਜ਼ਿਲ੍ਹਾ ਬਣਾਉਣ ਦਾ ਉਹ ਸ਼ਾਇਦ ਵਾਪਸ ਲੈ ਲਿਆ। ਤੇ ਪਰ ਅਸੀਂ ਇਹ ਹੈ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਜਿਵੇਂ ਮਰਜ਼ੀ ਜ਼ਿਲ੍ਹਾ ਬਣਾਉਣ, ਠੀਕ ਆ, ਉਹਨਾਂ ਦੀ ਸ਼ਰਧਾ ਹੈ। ਜੇ ਵੈਸੇ ਤਾਂ ਦੇਖੋ ਆਪਾਂ ਉਨਾ ਪੈਸਾ ਉੱਥੇ ਹੋਰ ਤੁਸੀਂ ਗੁਰੂ ਸਾਹਿਬਾਨ ਮਹਾਰਾਜ ਦੇ ਨਾਂ ਤੇ ਤੁਸੀਂ ਕਾਲਜ, ਸਕੂਲ ਵਧੀਆ, ਤੁਸੀਂ ਐਜੂਕੇਸ਼ਨ ਸਿਸਟਮ ਨੂੰ ਸਟਰੋਂਗ, ਹੈਲਥ ਸਿਸਟਮ ਨੂੰ ਸਟਰੋਂਗ, ਜਿੰਨਾ ਪੈਸਾ ਤੁਸੀਂ ਖਰਚ ਕਰ ਰਹੇ ਹੋ ਐਡਾਂ ਤੇ, ਤੁਸੀਂ ਉੱਥੇ ਲਾ ਕੇ ਉਹ ਸ਼ਰਧਾ ਭੇਟ ਕਰਦੇ, ਮੇਰਾ ਖਿਆਲ ਉਹ ਜ਼ਿਆਦਾ ਵਧੀਆ ਸੀ। ਪਰ ਚਲੋ, ਸਾਨੂੰ ਜ਼ਿਲ੍ਹਾ ਬਣਨ 'ਚ ਕੋਈ ਇਤਰਾਜ਼ ਨਹੀਂ, ਪਰ ਸਾਡੇ ਪਿੰਡ ਤੋੜ ਕੇ ਜਿਹੜੇ ਰੋਪੜ ਨਾਲ ਨਾ ਲਾਏ।
ਸਰ, ਹਾਲ ਹੀ ਦੇ ਵਿੱਚ ਧਰਨੇ ਦੇ ਵਿੱਚ ਚਮਕੌਰ ਸਾਹਿਬ ਦੇ ਐਮਐਲਏ ਚਰਨਜੀਤ ਸਿੰਘ ਚੰਨੀ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ 10ਵੀਂ ਪਾਸ ਵਾਲਾ, ਉਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਇਹ ਬੜਾ ਮੰਦਭਾਗਾ ਜੀ। ਦੇਖੋ, ਇਹ ਜਿਹੜੇ ਅੱਜ 92 ਐਮਐਲਏ ਬਣੇ ਨੇ, ਇਹ 10ਵੀਂ ਪਾਸ ਵਾਲਿਆਂ ਦੀ ਵੋਟਾਂ ਪਾ ਕੇ ਬਣਾਏ ਹੋਏ ਨੇ। ਸੋ ਇਹ ਕਿਸੇ ਨੂੰ ਕਹਿਣਾ ਵੀ ਮੈਨੂੰ 10ਵੀਂ ਪਾਸ ਬੰਦਾ ਸਵਾਲ ਹੀ ਨਹੀਂ ਪੁੱਛ ਸਕਦਾ, ਮੇਰਾ ਖਿਆਲ ਬੜੀ ਮੰਦਭਾਗੀ ਔਰ ਅਗਿਆਨੀ ਵਾਲੀ ਗੱਲ ਹੈ ਇਹ ਵੀ ਮੈਨੂੰ 10 ਪਾਸ। ਕੁਐਸਚਨ ਤਾਂ ਤੁਸੀਂ ਉਹ ਸਿਖਾਇਆ, ਤੁਸੀਂ ਉਹ ਤਾਂ ਕਿਹਾ ਲੋਕਾਂ ਨੂੰ ਵੀ ਲੀਡਰਾਂ ਨੂੰ ਪੁੱਛੋ ਸਵਾਲ। ਅੱਜ ਹੁਣ ਜੇ ਤੁਹਾਨੂੰ ਸਵਾਲ ਪੁੱਛਦੇ ਨੇ, ਤੁਸੀਂ ਉਹਨਾਂ ਦੀਆਂ ਫਿਰ ਪੜ੍ਹਾਈ ਦੇਖ ਰਹੇ ਵੀ ਕੋਈ 10ਵੀਂ ਪਾਸ ਹੈ ਕਿ ਬੀਏ ਪਾਸ ਹੈ ਕਿ 8 ਪਾਸ ਹੈ। ਸੋ ਮੇਰਾ ਖਿਆਲ ਹੈ ਵੀ ਇਹ ਮੰਦਭਾਗਾ ਹੈ, ਇੱਕ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਇਹੀਆਂ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
Thank you.